ਪਾਣੀ ਪਾਓ, ਲਿਆਓ ਬਾਲਟੀਆਂ ਭਰ ਕੇ, ਬੁੱਝ ਜਾਣੀ ਆ।
ਵਿਆਹ ਵੇਖਣ ਆਏ ਸੀ, ਭਾਣਜੇ ਦਾ ਵਿਆਹ ਮੇਰੇ ਸਾਲੇ ਦਾ। 2 ਵਜੇ ਦੀ ਘਟਨਾ ਰਾਤ ਦੀ। ਪਹਿਲਾਂ ਪੈਟਰੋਲ ਪਾਉਂਦੇ ਆ ਗੱਡੀ ਦੇ ਉੱਤੇ ਚ ਤੇਲ ਪਾਉਂਦੇ ਆ ਤੇ ਮਿੰਟ ਕੀ ਇੱਕੋ ਮਿੰਟ ਲਾਉਂਦੇ ਆ, ਪੈਟਰੋਲ ਪਾ ਕੇ, ਤੀਲ ਲਾ ਕੇ ਤੇ ਨਾਲ ਹੀ ਚੜ੍ਹ ਕੇ ਤੇ ਫਰਾਰ ਹੋ ਜਾਂਦੇ ਆ।
ਭਾਣਜੇ ਦਾ ਵਿਆਹ ਦੇਖਣ ਗਏ ਗ੍ਰੰਥੀ ਸਿੰਘ ਦੀ ਗੱਡੀ ਨੂੰ ਸ਼ਰਾਰਤੀ ਅਨਸਰਾਂ ਦੇ ਵੱਲੋਂ ਅੱਗ ਲਗਾ ਦਿੱਤੀ ਗਈ ਹੈ। ਹਾਲਾਂਕਿ ਇਹ ਵਾਰਦਾਤ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋ ਚੁੱਕੀ ਹੈ। ਦਰਅਸਲ ਇਹ ਮਾਮਲਾ ਜਿਹੜਾ ਹੈ ਫਤਿਹਾਬਾਦ ਦਾ ਹੈ, ਜਿੱਥੇ ਸ਼ਰਾਰਤੀ ਅਨਸਰਾਂ ਦੇ ਵੱਲੋਂ ਵਿਆਹ ਵੇਖਣ ਆਏ ਗ੍ਰੰਥੀ ਸਿੰਘ ਦੀ ਗੱਡੀ ਨੂੰ ਅੱਗ ਲਗਾ ਕੇ ਫੂਕ ਦਿੱਤਾ ਗਿਆ। ਤਾਂ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਗ੍ਰੰਥੀ ਸਿੰਘ ਨੇ ਦੱਸਿਆ ਕਿ ਮੈਂ ਆਪਣੇ ਭਾਣਜੇ ਦਾ ਵਿਆਹ ਵੇਖਣ ਦੇ ਲਈ ਨਕੋਦਰ ਤੋਂ ਫਤਿਹਾਬਾਦ ਪਰਿਵਾਰ ਸਣੇ ਪੁੱਜਿਆ ਸੀ ਤੇ ਆਪਣੀ ਗੱਡੀ ਬਾਹਰ ਖੜੀ ਕਰਕੇ ਵਿਆਹ ਵਾਲੇ ਘਰ ਦੇ ਵਿੱਚ ਚਲਾ ਗਿਆ, ਜਿਸ ਤੋਂ ਬਾਅਦ ਰਾਤ ਨੂੰ ਦੋ ਵਿਅਕਤੀ ਜੋ ਕਿ ਸਕੂਟੀ ਤੇ ਆਏ, ਜਿਨ੍ਹਾਂ ਨੇ ਗੱਡੀ ਨੂੰ ਅੱਗ ਲਗਾ ਕੇ ਫੂਕ ਦਿੱਤਾ।
ਇਹ ਵੀਰੇ ਮਾਮਲਾ ਕੋਈ ਨਹੀਂ, ਨਾ ਸਾਡਾ ਕੋਈ ਕਿਸੇ ਨਾਲ ਦੁਸ਼ਮਣੀ ਆ, ਨਾ ਝਗੜਾ ਵਾ। ਇਹਨਾਂ ਨੇ ਸ਼ਰਾਰਤ ਕੀਤੀ ਆ। ਬੱਚੇ ਆ ਭਾਈ ਸਾਹਿਬ ਮੇਰੇ ਆ ਜੀ, ਬੱਚੇ ਮੇਰੇ ਦਾ ਵਿਆਹ ਸੀ, ਵਿਆਹ ਵੇਖਣ ਵਾਸਤੇ ਆਏ ਸੀ। ਉਹਨਾਂ ਨੇ ਜਦੋਂ ਆਏ ਹੈਗੇ, ਪਹਿਲੋਂ ਗੱਡੀ ਦੇ ਘੇਰੇ ਘੇਰੇ ਆਏ ਆ, ਫਿਰ ਉਹਨਾਂ ਨੇ ਉਹ ਗੁਆਂਢੀਆਂ ਦਾ ਅਰਲ ਬੰਦ ਕੀਤਾ ਵਾ ਤੇ ਉਹ ਜਦੋਂ ਤੀਲ ਸੁੱਟ ਕੇ ਇੱਕ ਸਕਿੰਟ ਤੋਂ ਪਹਿਲੋਂ ਨਿਕਲ ਜਾਂਦੇ ਆ। ਐਕਟਿਵਾ ਤੇ ਆਏ ਆ, 2 ਮਿੰਟਾਂ 'ਚ ਲਾ ਕੇ ਅੱਗ ਗਾਂਹ ਗਏ। ਸਾਡਾ ਉਹਨਾਂ ਨਾਲ ਕੋਈ ਮਾਮਲਾ ਨਹੀਂ, ਕੋਈ ਝਗੜਾ ਨਹੀਂ ਸੀਗਾ, ਕੋਈ ਗੱਲਬਾਤ ਨਹੀਂ।
ਤੁਹਾਨੂੰ ਕਿੱਦਾਂ ਪਤਾ ਲੱਗ ਗਿਆ?
ਸਾਨੂੰ ਲਾਗੇ ਗੁਆਂਢੀਆਂ ਦਾ ਹੋਰ ਵਿਆਹ ਸੀਗਾ ਤੇ ਉਹ ਜਾਗੋ ਕੱਢ ਕੇ ਆਏ ਸੀਗੇ। ਉਹ ਕਿਤੇ ਲੰਮੇ ਲੁੰਮੇ ਪੈ ਗਏ। ਇੱਕ ਮੁੰਡਾ ਉਹਨਾਂ ਦਾ ਜਾਗਦਾ ਸੀ, ਉਹ ਕਿਤੇ ਕੋਠੇ ਆਪਣੇ ਤੇ ਚੜਿਆ। ਉਹਨੇ ਜਦੋਂ ਧਮਾਕਾ ਨਿਕਲਿਆ, ਉਹਨੇ ਵੇਖਿਆ, ਉਹਨੇ ਜਾ ਕੇ ਭੱਜ ਕੇ ਸਾਡਾ ਬੂਹਾ ਖੜਕਾਇਆ ਤੇ ਮੇਰਾ ਬੇਟਾ ਭੱਜ ਕੇ ਬਾਹਰ ਨਿਕਲਿਆ। ਉਹ ਕਹਿੰਦਾ, ਮਾਮੇ ਦੀ ਗੱਡੀ ਨੂੰ ਅੱਗ ਲਾ ਗਈ ਆ ਮੁੰਡੇ, ਪਤਾ ਨਹੀਂ ਕੌਣ ਲਾ ਗਿਆ ਜੀ ਅੱਗ, ਤੇ ਜਾਣ ਕੇ ਵੇਖੋ ਤੁਸੀਂ, ਕੋਈ ਅੱਗ ਲਾ ਗਿਆ।
ਤੇ ਰਾਤ ਤੇ ਬੰਦੇ ਆਏ, ਉਹ ਸੀਸੀ ਕੈਮਰੇ 'ਚ ਕੈਦ ਹੋ ਗਏ ਆ। ਵੀਡੀਓ ਉਹਨਾਂ ਦੀ ਸਾਡੇ ਕੋਲ ਆ ਗਈ ਆ। ਵੀਡੀਓ ਤੁਹਾਨੂੰ ਦੇ ਦਿਆਂਗੇ, ਬੰਦੇ ਅਸੀਂ ਪਛਾਣ ਲਏ ਆ।
ਕਿਸ ਚੀਜ਼ ਤੇ ਆਏ ਤੇ ਕਿੰਨੇ ਕੁ ਵਜੇ ਦੀ ਘਟਨਾ?
ਉਹ ਸਕੂਟਰੀ ਤੇ ਆਏ। 2 ਵਜੇ ਦੀ ਘਟਨਾ ਰਾਤ ਦੀ। ਤੇ ਪਹਿਲਾਂ ਪੈਟਰੋਲ ਪਾਉਂਦੇ ਆ ਗੱਡੀ ਦੇ ਉੱਤੇ ਚ ਤੇਲ ਪਾਉਂਦੇ ਆ ਤੇ ਮਿੰਟ ਕੀ ਇੱਕੋ ਮਿੰਟ ਲਾਉਂਦੇ ਆ, ਪੈਟਰੋਲ ਪਾ ਕੇ, ਤੀਲ ਲਾ ਕੇ ਤੇ ਨਾਲ ਹੀ ਚੜ੍ਹ ਕੇ ਤੇ ਫਰਾਰ ਹੋ ਜਾਂਦੇ ਆ।
ਕੋਈ ਸ਼ਰਾਰਤੀ ਅਨਸਰ ਜਾਂ ਕਿਸੇ ਨਾਲ ਲਾਗ ਡਾਟ ਤੁਹਾਡੀ?
ਨਹੀਂ, ਕਿਸੇ ਨਾਲ ਲਾਗ ਡਾਟ ਨਹੀਂ ਸਾਡੀ ਤੇ ਕਿਸੇ ਨਾਲ ਕੋਈ ਲਾਗ ਡਾਟ ਹੈ ਨਹੀਂ ਗੀ। ਸ਼ਰਾਰਤੀ ਅਨਸਰੀ ਆ। ਸ਼ਰਾਰਤੀ ਆ ਇਹ।
ਪ੍ਰਸ਼ਾਸਨ ਨੂੰ ਦੱਸ ਦਿੱਤਾ ਗਿਆ?
ਪ੍ਰਸ਼ਾਸਨ ਨੂੰ ਦੱਸਤਾ ਜੀ।
ਆਇਆ ਸੀ ਮੌਕਾ ਵੇਖਣ?
ਆਏ ਸੀ।
ਕੀ ਮੰਗ ਕੀ ਕਰਦੇ ਆ?
ਅਸੀਂ ਇਨਸਾਫ ਦੀ ਮੰਗ ਕਰਦੇ ਹਾਂ ਵੀ ਵੈਸੇ ਇਹਦੇ ਵਿੱਚ ਸਾਡੇ ਨਿਆਣੇ ਵੀ ਪਏ ਹੁੰਦੇ ਆ ਕਈ ਵਾਰੀ, ਕਿਉਂਕਿ ਗੱਡੀ ਦੇ ਵਿੱਚ ਖੁੱਲ੍ਹੀ ਤੁਹਾਨੂੰ ਪਤਾ ਗੱਡੀ ਆ ਨੋਵਾ, ਅਸੀਂ ਨਿਆਣੇ ਹੀ ਪਾ ਲੈਂਦੇ ਵਿੱਚ। ਹੋ ਸਕਦਾ ਸਾਡੇ ਨਿਆਣਿਆਂ ਦਾ ਨੁਕਸਾਨ ਕਰਨ ਵਾਸਤੇ ਕੋਈ ਬੱਚੇ ਸਾਡੇ ਵੀ ਸੜ ਸਕਦੇ ਸੀ। ਜਿੱਦਾਂ ਗੱਡੀ ਲੋਕ ਜਦੋਂ ਸੜ ਗਈ, ਮੁੜ ਕੇ ਲੋਕ ਸੈਂਟਰ ਲੋਕ ਹੁੰਦੇ, ਲੋਕ ਤੇ ਖੁੱਲ੍ਹਣਾ ਹੀ ਨਹੀਂ। ਤੇ ਗੱਡੀ ਨੂੰ ਤੁਹਾਨੂੰ ਵੀਡੀਓ ਦੇ ਦਿੰਦੇ ਆ ਵਿੱਚ, ਸਰੋਤਿਆਂ ਨੂੰ ਦਿਖਾ ਲਿਓ ਵੀ ਅੱਧੇ ਸਕਿੰਟ ਤੋਂ ਪਹਿਲਾਂ ਐਡਾ ਧਮਾਕਾ ਗੱਡੀ ਦੇ, ਸਾਰੀ ਗੱਡੀ ਨੂੰ ਅੱਗ ਲੱਗ ਗਈ ਵੀ ਕੋਈ ਵਿੱਚ ਬੈਠਾ ਤਾਂ ਨਿਕਲਿਆ ਨਹੀਂ ਜਾਣਾ, ਸਭ ਵੀ ਸੜ ਜਾਣਾ ਸੀਗਾ। ਤੇ ਕਤਲ ਦਾ ਇਰਾਦਾ ਲੈ ਕੇ ਆਏ ਸੀ ਵੀ ਜਿਹੜਾ ਕੋਈ ਵਿੱਚ ਹੋਊਗਾ ਉਹ ਵੀ ਸੜ ਜਾਵੇ।
ਕਿੰਨਾ ਕੁ ਨੁਕਸਾਨ ਜਿਹੜਾ ਹੋ ਗਿਆ ਜੀ?